ਨਗਰ ਕੀਰਤਨ ਕੱਢਦਿਆਂ ਪਾਲਕੀ ਸਾਹਿਬ 'ਚ ਆ ਗਿਆ ਕਰੰਟ, 1100 ਵੋਲਟੇਜ ਦੀਆਂ ਤਾਰਾਂ ਨਾਲ ਟਕਰਾ ਗਿਆ ਨਿਸ਼ਾਨ ਸਾਹਿਬ। ਦੇਖੋ ਫਿਰ ਦੋ ਬੰਦਿਆਂ ਦੀ ਤਾਂ ਮੌਕੇ ਤੇ ਕਰੰਟ ਲੱਗਣ ਕਾਰਨ ਹੋ ਗਈ ਮੌਤ ਤੇ 5-6 ਨੇ ਗੰਭੀਰ ਰੂਪ ਵਿੱਚ ਜ਼ਖਮੀ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਘਟਨਾ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਸੱਚੇ ਪਰਮਾਤਮਾ ਅੱਗੇ ਇਹਨਾਂ ਲੋਕਾਂ ਦੀ ਸਲਾਮਤੀ ਲਈ ਅਰਦਾਸ ਜ਼ਰੂਰ ਕਰਿਓ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਇਹ ਬੇਹੱਦ ਮੰਦਭਾਗੀ ਘਟਨਾ ਮੋਗਾ ਦੇ ਕਸਬਾ ਧਰਮਕੋਟ ਦੇ ਪਿੰਡ ਕੋਟ ਸਦਰ ਖਾਂ ਤੋਂ ਸਾਹਮਣੇ ਆਈ ਹੈ, ਜਿੱਥੇ ਨਗਰ ਕੀਰਤਨ ਦਰਮਿਆਨ ਪਾਲਕੀ ਸਾਹਿਬ ਬਿਜਲੀ ਦੀਆਂ ਤਾਰਾਂ ਨਾਲ ਟਕਰਾਉਣ ਕਾਰਨ ਪਾਲਕੀ ਸਾਹਿਬ ਦੇ ਵਿੱਚ ਕਰੰਟ ਆ ਗਿਆ ਤੇ ਕਰੰਟ ਲੱਗਣ ਕਾਰਨ ਇੱਕ ਔਰਤ ਤੇ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ। ਹਾਲਾਂਕਿ 5 ਤੋਂ 6 ਵਿਅਕਤੀ ਕਰੰਟ ਲੱਗਣ ਕਰਕੇ ਜ਼ਖਮੀ ਹਾਲਤ ਵਿੱਚ ਸਿੱਖਾਂ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕ ਇਹਨਾਂ ਸਾਰੇ ਦੇ ਸਾਰੇ ਲੋਕਾਂ ਲਈ ਅਰਦਾਸ ਕਰ ਸਕਣ ਤੇ ਇਹਨਾਂ ਦੀ ਸਲਾਮਤੀ ਹੋ ਸਕੇ।